ਦਸ ਐਂਡ ਬਾਰਾਂ ਮਈ ਨੂੰ ਇੱਕ dc ਸਾਹਿਬ ਦੀ ਮੇਲ ਆਈਡੀ ਤੇ ਇੱਕ ਥ੍ਰੈਟ ਮੇਲ ਆਈ ਸੀ, ਅ, ਜਿਹਦੇ 'ਚ ਇੱਕ ਬੰਦੇ ਨੇ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਧਮਾਕਿਆਂ ਕਰਨ ਸੰਬੰਧੀ ਇੱਕ ਥ੍ਰੈਟ ਭੇਜੀ ਸੀ, ਜਿਹਦੇ ਸੰਬੰਧ 'ਚ ਅ, ਥਾਣਾ ਸਿਟੀ ਵਨ ਮਲੇਰਕੋਟਲਾ 'ਚ ਕੇਸ ਰਜਿਸਟਰ ਅ, ਕੀਤਾ ਗਿਆ। ਆਪਣਾ ਦਸ ਐਂਡ ਬਾਰਾਂ ਮਈ ਨੂੰ ਇੱਕ dc ਸਾਹਿਬ ਦੀ ਮੇਲ ਆਈਡੀ ਤੇ ਇੱਕ ਥ੍ਰੈਟ ਮੇਲ ਆਈ ਸੀ, ਅ, ਜਿਹਦੇ 'ਚ ਇੱਕ ਬੰਦੇ ਨੇ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਧਮਾਕਿਆਂ ਕਰਨ ਸੰਬੰਧੀ ਇੱਕ ਥ੍ਰੈਟ ਭੇਜੀ ਸੀ, ਜਿਹਦੇ ਸੰਬੰਧ 'ਚ ਅ, ਥਾਣਾ ਸਿਟੀ ਵਨ ਮਲੇਰਕੋਟਲਾ 'ਚ ਕੇਸ ਰਜਿਸਟਰ ਅ, ਕੀਤਾ ਗਿਆ। ਤੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ C I incharge and cyber cell incharge ਦੀਆਂ ਟੀਮਸ ਗਠਿਤ ਕੀਤੀਆਂ ਗਈਆਂ ਆਪਣਾ, ਜਿਨ੍ਹਾਂ ਨੇ ਟੈਕਨੀਕਲ ਐਂਡ ਸਾਇੰਟੀਫਿਕ ਤਰੀਕੇ ਨਾਲ ਤਫਤੀਸ਼ ਕਰਦੇ ਹੋਏ, ਜੋ ਕਿ ਮੈਂ ਸਮਝਦਾ ਇੱਕ ਬਹੁਤ ਹੀ ਟਫ ਕੇਸ ਸੀਗਾ, ਇਸ ਕੇਸ ਨੂੰ ਪੰਜ ਪੰਜ ਦਿਨ ਚ ਕਰੈਕ ਕਰਕੇ ਮੇਨ ਦੋਸ਼ੀ ਨੂੰ ਅਠਾਰਾਂ ਮਈ ਨੂੰ ਗ੍ਰਿਫਤਾਰ ਕਰਕੇ ਕੇਸ ਨੂੰ ਟਰੇਸ ਕੀਤਾ ਗਿਆ। ਤਿੰਨ ਫੋਨ ਤੇ ਕਾਫੀ ਸਿਮ ਕਾਰਡ ਬਰਾਮਦ ਕੀਤੇ ਗਏ ਨੇ। ਤੇ ਕਾਰਨ ਇਹਦਾ ਆਪਣਾ ਇਹ ਸੀਗਾ, ਇਹ ਇੱਕ ਪ੍ਰਾਈਵੇਟ ਕੰਪਨੀ 'ਚ ਜੌਬ ਕਰਦਾ ਸੀ। ਉੱਥੇ ਇੱਕ ਕੁੜੀ ਨਾਲ ਦੀ ਦੋਸਤੀ ਹੋ ਗਈ, ਫਿਰ ਉਹ ਕੁੜੀ ਨੇ ਕਿਸੇ ਦੂਜੇ ਮੁੰਡੇ ਨਾਲ ਉਹਦੀ ਮੰਗਣੀ ਹੋ ਗਈ ਤੇ ਅ, ਰਾਜਦੀਪ ਨੂੰ ਅ, ਜਦ ਇਸ ਗੱਲ ਦਾ ਪਤਾ ਚੱਲਿਆ, ਫਿਰ ਉਹਨੇ ਉਸ ਕੁੜੀ ਨੂੰ ਉਸ ਮੁੰਡੇ ਤੋਂ ਅ, ਆਪਣਾ ਬਦਲਾ ਲੈਣ ਦੀ ਨੀਅਤ ਨਾਲ ਉਹ ਕੁੜੀ ਐਂਡ ਮੁੰਡੇ ਦਾ ਫੋਨ ਐਂਡ ਮੇਲ ਆਈਡੀ ਨੂੰ ਹੈਕ ਕਰਕੇ ਇਹ ਕਾਰਨਾਮਾ ਕੀਤਾ ਗਿਆ ਤਾਂ ਕਿ ਉਹ ਫਸ ਜਾਣ ਤੇ ਉਹਦਾ ਆਪਣਾ ਮੰਗਣੀ ਟੁੱਟ ਜਾਵੇ। ਸੋ ਇਸ ਕੇਸ ਨੂੰ ਟਰੇਸ ਕਰਨ ਲਈ ਜੋ C I incharge and cyber cell incharge and and D S P Sahib and sorry team ਨੇ ਜੋ ਇੱਕ ਅ, ਚੰਗੀ ਕਾਰਗੁਜ਼ਾਰੀ।